ਕਿੱਥੇ ਦੇਣੇ, ਸਾਨੂੰ ਮੁਸ਼ਕਲ ਆ। ਪਿਛਲੀ ਵਾਰ ਨਹੀਂ ਦਿੱਤਾ ਕਹਿੰਦੇ, ਹੁਣ ਕਿੱਥੋਂ ਮਿਲਣਾ?
ਆਹ 23 ਦਾ ਵੀ ਕਹਿੰਦੇ ਪਿਆ ਜੀ।
ਸਾਡਾ 400 ਕਿੱਲਾ ਇੱਕ ਘਰ ਨੂੰ ਵੀ ਖਰਾਬਾ ਨਹੀਂ ਮਿਲਿਆ 400 ਕਿੱਲੇ ਚੋਂ ਇੱਕ ਵੀ।
ਅੱਛਾ ਜੀ।
ਜ਼ੀਰੋ ਵੀ ਨਹੀਂ, ਜ਼ੀਰੋ ਨਹੀਂ ਟੁੱਟੀ।
ਭਾਈ ਭਗਵੰਤ ਮਾਨ ਮਾਰਿਆ ਝੂਠ ਆਹ ਤੁਹਾਨੂੰ ਮੈਂ ਆਂਡੇ ਦੇ ਦਊਂ ਪੈਸੇ, ਕੁਕੜੀ ਦੇ ਵੀ ਦਊਂ, ਤੇ 1 ਕਿਲੋ ਸੱਚਾ ਵੀ ਹੋਏਗਾ। ਉਹਨੇ ਫਸਲ ਦਾ ਨਾਂ ਨਹੀਂ ਲਿਆ, ਫਸਲ ਦਾ ਕੋਈ ਪੈਸਾ ਦਊਗਾ। ਉਹਨੇ ਕੁਕੜੀ ਦੇ ਤੇ ਆਂਡੇ ਦੇ ਨਾਂ ਲਿਆ ਤੇ
ਹਾਂ,
ਉਹਨੇ ਕਿਹੜਾ ਦਿੱਤੇ ਆ?
ਕੁਕੜੀ ਮਰੀ ਨਾ ਆਂਡਾ ਹੀ ਭੱਜਾ, ਉਹਦੇ ਪੈਸੇ ਕਾਹਦੇ ਦੇਣੇ ਸਾਨੂੰ?
ਇਹ ਗੱਲ ਸਹੀ ਹੈ, ਕੁਕੜੀ ਸਾਡੀ ਨਹੀਂ, ਸਾਡੀ ਕੁਕੜੀ ਨਹੀਂ ਮਰੀ ਕੋਈ ਵੀ, ਤੇ ਨਾ ਕੁਕੜੀ ਆਂਡਾ ਦਿੱਤਾ।
ਹਾਂ, ਤੇ ਕੁਕੜੀਆਂ ਰੁੜਦੀਆਂ ਮਰਦੀਆਂ ਫਿਰ ਇਹਨੂੰ ਪੈਸੇ ਦਿੰਦਾ। ਫਸਲ ਦਾ ਉਹਨੇ ਨਾਂ ਨਹੀਂ ਲਿਆ ਕਿਸੇ ਦਾ, ਫਸਲ ਦੇ ਮੈਂ ਪੈਸੇ ਦਊਂਗਾ।
ਬਿਲਕੁਲ ਸਹੀ ਗੱਲ ਦੀ ਨਾ।
ਕੁਕੜੀ ਆਂਡੇ ਦੇ ਲਿਆ ਨਾ, ਕੁਕੜੀ ਦੇ ਦਊਂ ਪੈਸੇ, ਕੁਕੜੀ ਦੇ ਜਾਂ ਆਪਾਂ ਆਂਡੇ ਦੇ ਵੀ ਦਊਂਗਾ, ਤੇ ਉਹਦਾ ਦਿੱਤਾ ਕੋਈ ਨਹੀਂ।
ਬੱਕਰੀ ਦੇ ਵੀ, ਬੱਕਰੀ ਦੇ ਵੀ।
ਬੱਕਰੀ ਦੇ ਵੀ ਤੇ ਨਾ ਬੱਕਰੀ ਰੁੜੀ ਨਾ ਕੁਕੜੀ ਮਰੀ, ਤੇ ਪੈਸੇ ਸਾਨੂੰ ਕਾਹਦੇ ਮਿਲਦੇ?
ਹਾਂ, ਨਹੀਂ ਸਹੀ।
ਉਹ ਵੀ ਸੱਚਾ ਹੈ ਕਿਲੋ।
ਪੈਸੇ ਮਰ ਗਏ ਉਹਨਾਂ ਦੇ ਤਿੰਨ। ਤਾਂ ਹੀ ਉਹਨੇ ਫਸਲ ਦਾ ਨਾਂ ਨਹੀਂ ਲਿਆ।
ਹਾਂ, ਤੇ ਐਰਕੀ ਮੈਂ ਦੋ ਤਿੰਨ ਕੁਕੜੀਆਂ ਮੇਰੀਆਂ ਮਰੀਆਂ ਐਰਕੀ।
ਕਿੰਨੀਆਂ ਮਰੀਆਂ ਜੀ?
ਕੁੜੀ ਦਾ ਨਾਂ ਨਹੀਂ ਲਿਆ।
ਐਰਕੀ ਜ਼ਰੂਰ ਲਵਾਂ।
ਕਿੰਨੀਆਂ ਕੁਕੜੀਆਂ ਮਰੀਆਂ?
ਦੋ ਤਿੰਨ ਕੁਕੜੀਆਂ ਰੁੜ ਗਈਆਂ ਇੱਥੋਂ, ਪਾਣੀ ਚੋਂ ਟਰਾਲੀ 'ਚ ਰੱਖੀਆਂ ਥਾਂ ਰੁੜ ਗਈਆਂ।
ਅੱਛਾ, ਹੁਣ ਉਹਦੀ ਮੰਗ ਕਰੋਗੇ ਤੁਸੀਂ?
ਉਹਦੀ ਮੰਗ ਕਰੋ ਵੀ ਆਂਡਿਆਂ ਵਾਲੀਆਂ ਕੁਕੜੀਆਂ ਰੁੜ ਗਈਆਂ ਮੇਰੀਆਂ, ਆਂਡਾ 20 ਰੁਪਏ ਆਂਡਾ ਦਿੰਦੇ ਰਹੇ।
ਤੇ ਫਸਲ ਦਾ ਫੇਰ ਨਹੀਂ ਮਿਲਣਾ?
ਫਸਲ ਦੇ ਭਾਵੇਂ ਪੈਸੇ ਨਾਲ ਇਹਨੂੰ ਕੁਕੜੀਆਂ ਦੇ ਪੈਸੇ ਜ਼ਰੂਰ ਮਿਲ ਜਾਣ।
ਫਸਲ ਦਾ ਕੋਈ ਨਹੀਂ ਦਾ, ਫਸਲ ਦੇ ਉਹਦੇ ਨਾਲ ਮੈਂ ਸਾਨੂੰ ਫਸਲ ਦਾ ਨਹੀਂ ਦੁੱਖ ਕੋਈ ਵੀ, ਸਾਨੂੰ ਮਾਲ ਡੰਗਰ ਸਾਡਾ ਸੁੱਖ ਰਵੇ ਨਾ, ਫਸਲ ਦਾ ਨੂੰ ਮਰੇ ਦਾ ਨਹੀਂ ਕੋਈ ਇਸ ਤਰ੍ਹਾਂ ਕੋਈ ਨੁਕਸਾਨ ਹੁੰਦਾ, ਉਹ ਸਾਨੂੰ ਜ਼ਿਆਦਾ ਦੁੱਖ ਆਉਂਦਾ ਹੈ।
ਕਿਉਂ ਗੁਰਪ੍ਰੀਤ?
ਹੋਰ ਨਹੀਂ ਸਾਨੂੰ ਪਰਵਾਹ ਕੋਈ ਵੀ, ਵੀ ਜਾਂ ਫਸਲ ਮਰ ਗਈ ਜਾਂ ਨਾ ਮਰੀ। 20 ਰਾ ਸਾਡੀ ਫਸਲ ਮਰੀ ਤੇ 20 ਰਾ ਹੀ ਰਹੇ ਆ। ਉਹ ਤਾਂ 60 70 70 ਸਾਲ ਹੋ ਗਏ ਸਾਨੂੰ ਉਮਰ ਸਾਡੇ ਹਿਸਾਬ ਨਾਲ ਹੈ। ਉਹ ਪਤਾ ਨਹੀਂ ਕਿੰਨੀ ਦਾ ਪਾਣੀ ਆਇਆ, ਕਿੰਨੀ ਵਾਰਾਂ ਹੀ ਆਇਆ, ਫਸਲਾਂ ਮਰ ਜਾਣੀਆਂ। ਝੋਨੇ ਦੀ ਸਾਨੂੰ ਆਸ ਨਹੀਂ ਕੋਈ ਵੀ ਹੁੰਦੀ, ਕਣਕ ਦੀ ਆਸ ਹੁੰਦੀ ਆ ਵੀ ਚੱਲ ਕਣਕ ਹੋ ਜਾਣੀ ਚੀਜ਼ ਨਾਲ।
ਬਹੁਤ
ਹੁਣ 60 60 70 70 ਹਜ਼ਾਰ ਝੋਨੇ ਦੇ ਖਰਚਾ ਲੱਗਾ, ਲੱਖ ਲੱਖ ਰੁਪਈਆ ਤੇ ਕਈ ਰੁੜ ਗਿਆ, ਰੁੜ ਗਿਆ ਰਵੇ।
ਲੋਕੀ ਲੋਕੀ ਤਿੰਨ ਫਸਲਾਂ ਲੈਂਦੇ, ਤੁਸੀਂ ਇੱਕ ਹੀ?
ਇੱਕ ਹੀ, ਇੱਕ ਦੀ ਸਾਨੂੰ ਆਸ ਵਾ, ਇੱਕ ਹੀ ਹੋਣੀ ਸਾਡੀ ਕਣਕ ਹੀ। ਝੋਨੇ ਦੀ ਸਾਨੂੰ ਇਹ ਵੀ ਵਿੱਚ ਵੱਜ ਗਿਆ ਕਿਤੇ ਟੋਣਾ ਨਾ ਵੱਜ ਗਿਆ, ਏਦਾਂ ਹੁੰਦੀ ਆ।
ਪਾਵਰ ਬੈਂਕ ਦੋ ਪਹਿਲਾਂ, ਫੋਨ 2% ਰਹਿ ਗਿਆ।
ਤੇ ਯਾਰ ਕੀ ਉਹ ਵੀ ਨਹੀਂ ਖਾਣ ਜੋਗਾ ਵੀ ਦੱਸ ਰਿਸ਼ਤੇਦਾਰ ਲਿਆਉਣਾ ਬੜਾ ਜਾਵੇ ਤੇ ਹੋਰ
ਭਾਜੀ, ਪਾਵਰ ਬੈਂਕ ਹੈਗੀ ਆਪਣੇ?
ਪਰ ਉਹਨਾਂ ਕੋਲ ਟਾਈਪ ਸੀ ਹੋਣੀ ਹੈ।
ਚੜ੍ਹਦੀ ਕਲਾ ਜਿੰਦਾ ਵਾ, ਚੜ੍ਹਦੀ ਕਲਾ ਰਹੂਗੀ ਤੇ ਗਰੀਬਾਂ
ਟਾਈਪ ਸੀ ਲੱਗਦਾ।
ਦੋਨੇ ਆ।
ਗਏ ਰਹਿਣੀ ਆ।
ਦੋਨੇ ਲੱਗ ਜਾਂਦੇ।
ਬਸ ਫਿਰ ਦੇ ਦਿਓ, 10 ਕੁ ਮਿੰਟ ਦੇ ਦਿਓ ਬਸ।
ਹਾਂਜੀ ਹਾਂਜੀ, ਇੱਕ
ਹੋਰ ਖਰਾਬ ਦੇ ਕਰਾਂਗੇ ਤੇ
ਪੱਕੀ ਗੱਲ ਹੈ?
ਰੱਬ ਦੇ ਪਿਆਰੇ।
ਆਹਨੇ ਮੀਡੀਆ ਨਹੀਂ ਕਰਾਉਣੇ ਦਵਾਉਣੇ ਆ ਵੀ ਤੁਸੀਂ ਗੱਜ ਗੁੱਠਾ ਦਿਓ ਉਹਨਾਂ ਦੇ ਵੀ ਦਿਓ ਪੈਸੇ ਹੁੰਦੇ ਕਿਉਂ ਨਹੀਂ ਸਾਡੇ ਸਾਨੂੰ ਰੋ ਰੋ ਪਾਉਂਦਾ ਅਗਲੇ। ਪਰ ਕਿਉਂ ਮਿਲਿਆ ਤੇ ਯਾਰ ਕੀ ਹੁਣ ਗਾ
ਹਾਂਜੀ, ਕੋਈ ਨਹੀਂ।
ਬੜਾ ਤੱਕ ਦਵਾ ਦਿਓ, ਤਗੜਾ ਤਗੜੇ ਹੋ ਕੇ ਮਾਰੋ ਮੋਰਚਾ।
ਇਹ ਨਹੀਂ, ਇਹ ਪਿੱਛੇ ਲੱਗ ਜਾਣੀ ਉਤਰਾ ਹੀ ਹੈ।
ਦੂਜੀ ਪਤਾ।
ਲੀਡ ਲਾ ਕੇ ਫਾਇਦਾ, ਇਹ ਚ ਲੀਡ ਵੀ ਹੈਗੀ, ਲੀਡ ਲਾ ਕੇ ਫਾਸਟ ਹੋਊ, ਮੈਗਨੈਟਿਕ ਤੇ ਸਲੋ ਹੋਣਾ ਬਹੁਤ।
ਲੀਡ ਦੂਜੀ ਲੱਗੀ ਹੋਈ ਹੈ ਲੀਡ।
ਦੋਨੇ ਪੇ ਨਹੀਂ ਕਾ
ਮੈਂ ਤਿੰਨ ਲੈ ਕੇ ਆਇਆ ਸੀ ਨਾਲ ਪਾਵਰ ਬੈਂਕ, ਇੱਕ ਤੋਂ ਚਾਰ ਫੋਨ ਚਾਰਜ ਹੁੰਦੇ ਆ।
ਨੀਲੀ।
ਇਹਦਾ ਫੋਨ ਆਪਾਂ ਲਾ ਲੈਣੇ, ਇਹਨੂੰ ਚਾਰਜ ਨਾਲ ਹੁੰਦਾ ਹੋਣਾ ਹੈਗਾ ਇਨਵਰਟਰ। ਕਿੱਥੇ ਦੇਣੇ ਸਾਨੂੰ ਮੁਸ਼ਕਲ ਆ। ਪਿਛਲੀ ਵਾਰ ਵੀ ਦਿੱਤਾ ਕਹਿੰਦੇ, ਹੁਣ ਕਿੱਥੋਂ ਮਿਲਣਾ?
ਆਹ 23 ਦਾ ਵੀ ਕਹਿੰਦੇ ਪਿਆ ਜੀ।
ਸਾਡਾ 400 ਕਿੱਲਾ, ਇੱਕ ਘਰ ਨੂੰ ਵੀ ਖਰਾਬਾ ਨਹੀਂ ਮਿਲਿਆ 400 ਕਿੱਲੇ ਚੋਂ ਇੱਕ ਵੀ।
ਅੱਛਾ ਜੀ।
ਤੇ ਜ਼ੀਰੋ ਵੀ ਨਹੀਂ, ਜ਼ੀਰੋ ਨਹੀਂ ਟੁੱਟੀ।
ਭਾਈ ਭਗਵੰਤ ਮਾਨ ਮਾਰਿਆ ਝੂਠ ਆਹ ਤੁਹਾਨੂੰ ਮੈਂ ਆਂਡੇ ਦੇ ਦਊਂ ਪੈਸੇ, ਕੁਕੜੀ ਦੇ ਵੀ ਦਊਂ, ਤੇ 1 ਕਿਲੋ ਸੱਚਾ ਵੀ ਹੋਏਗਾ। ਉਹਨੇ ਫਸਲ ਦਾ ਨਾਂ ਨਹੀਂ ਲਿਆ, ਫਸਲ ਦਾ ਕੋਈ ਪੈਸਾ ਦਊਗਾ। ਉਹਨੇ ਕੁਕੜੀ ਦੇ ਤੇ ਆਂਡੇ ਦੇ ਨਾਂ ਲਿਆ ਤੇ
ਹਾਂ,
ਉਹਨੇ ਕਿਹੜਾ ਦਿੱਤੇ ਆ?
ਕੁਕੜੀ ਮਰੀ ਨਾ ਆਂਡਾ ਹੀ ਭੱਜਾ, ਉਹਦੇ ਪੈਸੇ ਕਾਹਦੇ ਦੇਣੇ ਸਾਨੂੰ?
ਇਹ ਗੱਲ ਸਹੀ, ਕੁਕੜੀ ਸਾਡੀ ਨਹੀਂ, ਸਾਡੀ ਕੁਕੜੀ ਨਹੀਂ ਮਰੀ ਕੋਈ ਵੀ, ਤੇ ਨਾ ਕੁਕੜੀ ਆਂਡਾ ਹੀ ਦਿੱਤਾ।
ਹਾਂ, ਤੇ ਕੁਕੜੀਆਂ ਰੁੜਦੀਆਂ ਮਰਦੀਆਂ ਫਿਰ ਸਾਨੂੰ ਪੈਸੇ ਦਿੰਦਾ। ਫਸਲ ਦਾ ਉਹਨੇ ਨਾਂ ਨਹੀਂ ਲਿਆ ਕਿਸੇ ਦਾ, ਫਸਲ ਦੇ ਮੈਂ ਪੈਸੇ ਦਊਂਗਾ।
ਸਹੀ ਗੱਲ ਦੀ ਨਾ।
ਕੁਕੜੀ ਆਂਡੇ ਦੇ ਲਿਆ ਨਾ ਕੁਕੜੀ ਦੇ ਦਊਂ ਪੈਸੇ, ਕੁਕੜੀ ਦੇ ਜਾਂ ਆਪਾਂ ਆਂਡੇ ਦੇ ਵੀ ਦਊਂਗਾ, ਤੇ ਉਹਦਾ ਦਿੱਤਾ ਕੋਈ ਨਹੀਂ।
ਬੱਕਰੀ ਦੇ ਵੀ, ਬੱਕਰੀ ਦੇ ਵੀ।
ਬੱਕਰੀ ਦੇ ਵੀ ਤੇ ਨਾ ਬੱਕਰੀ ਰੁੜੀ ਨਾ ਕੁਕੜੀ ਮਰੀ, ਤੇ ਪੈਸੇ ਸਾਨੂੰ ਕਾਹਦੇ ਮਿਲਦੇ?
ਨਹੀਂ ਸਹੀ।
ਉਹ ਵੀ ਸੱਚਾ ਹੈ ਕਿਲੋ।
ਪੈਸੇ ਮਰ ਗਏ ਉਹਨਾਂ ਦੇ ਤਿੰਨ। ਤਾਂ ਹੀ ਉਹਨੇ ਫਸਲ ਦਾ ਨਾਂ ਨਹੀਂ ਲਿਆ।
ਹਾਂ, ਤੇ ਐਰਕੀ ਮੈਂ ਦੋ ਤਿੰਨ ਕੁਕੜੀਆਂ ਮੇਰੀਆਂ ਮਰੀਆਂ,
ਕਿੰਨੀਆਂ ਮਰੀਆਂ ਜੀ?
ਕੁੜੀ ਦਾ ਨਾਂ ਨਹੀਂ ਲਿਆ।
ਐਰਕੀ ਜ਼ਰੂਰ ਲਵਾਂ।
ਕਿੰਨੀਆਂ ਕੁਕੜੀਆਂ ਮਰੀਆਂ?
ਦੋ ਤਿੰਨ ਕੁਕੜੀਆਂ ਰੁੜ ਗਈਆਂ ਇੱਥੋਂ, ਪਾਣੀ ਚੋਂ ਟਰਾਲੀ 'ਚ ਰੱਖੀਆਂ ਥਾਂ ਰੁੜ ਗਈਆਂ ਉਹ।
ਅੱਛਾ, ਹੁਣ ਉਹਦੀ ਮੰਗ ਕਰੋਗੇ ਤੁਸੀਂ?
ਉਹਦੀ ਮੰਗ ਕਰੋ ਵੀ ਆਂਡਿਆਂ ਵਾਲੀਆਂ ਕੁਕੜੀਆਂ ਰੁੜ ਗਈਆਂ ਮੇਰੀਆਂ, ਆਂਡਾ 20 ਰੁਪਏ ਆਂਡੇ ਦਿੰਦੇ ਰਹੇ।
ਤੇ ਫਸਲ ਦਾ ਫੇਰ ਨਹੀਂ ਮਿਲਣਾ?
ਫਸਲ ਦੇ ਭਾਵੇਂ ਪੈਸੇ ਨਾਲ ਇਹਨੂੰ ਕੁਕੜੀਆਂ ਦੇ ਪੈਸੇ ਜ਼ਰੂਰ ਮਿਲ ਜਾਣ।
ਫਸਲ ਦਾ ਕੋਈ ਨਹੀਂ ਦਾ, ਫਸਲ ਦੇ ਉਹਦੇ ਨਾਲ ਮੈਂ ਸਾਨੂੰ ਫਸਲ ਦਾ ਨਹੀਂ ਦੁੱਖ ਕੋਈ ਵੀ, ਸਾਨੂੰ ਮਾਲ ਡੰਗਰ ਸਾਡਾ ਸੁਸਵਾ ਰਵੇ ਨਾ, ਫਸਲ ਦਾ ਨੂੰ ਮਰੇ ਦਾ ਨਹੀਂ ਕੋਈ ਇਸ ਤਰ੍ਹਾਂ ਕੋਈ ਨੁਕਸਾਨ ਹੁੰਦਾ, ਉਹ ਸਾਨੂੰ ਜ਼ਿਆਦਾ ਦੁੱਖ ਆਉਂਦਾ ਹੈ।
ਕਿਉਂ ਗੁਰਪ੍ਰੀਤ?
ਹੋਰ ਨਹੀਂ ਸਾਨੂੰ ਪਰਵਾਹ ਕੋਈ ਵੀ ਜਾਂ ਫਸਲ ਮਰ ਗਈ ਜਾਂ ਨਾ ਮਰੀ। 20 ਰਾ ਸਾਡੀ ਫਸਲ ਮਰੀ ਤੇ 20 ਰਾ ਅਸੀਂ ਰਹੇ ਆ। ਉਹ ਤਾਂ 60 70 70 ਸਾਲ ਹੋ ਗਏ ਸਾਨੂੰ ਉਮਰ ਸਾਡੇ ਹਿਸਾਬ ਨਾਲ ਹੈ। ਉਹ ਪਤਾ ਨਹੀਂ ਕਿੰਨੀ ਦਾ ਪਾਣੀ ਆਇਆ, ਕਿੰਨੀ ਵਾਰਾਂ ਹੀ ਆਇਆ, ਫਸਲਾਂ ਮਰ ਜਾਣੀਆਂ। ਝੋਨੇ ਦੀ ਸਾਨੂੰ ਆਸ ਨਹੀਂ ਕੋਈ ਵੀ ਹੁੰਦੀ, ਕਣਕ ਦੀ ਆਸ ਹੁੰਦੀ ਹੈ ਵੀ ਚੱਲ ਕਣਕ ਹੋ ਜਾਣੀ ਤੀ ਜਾਵੇ।
ਚਾਹ ਬਹੁਤ ਸਵਾਦ
ਹੁਣ 60 60 70 70 ਹਜ਼ਾਰ ਝੋਨੇ ਦੇ ਖਰਚਾ ਲੱਗਾ, ਲੱਖ ਲੱਖ ਰੁਪਈਆ, ਤੇ ਕਈ ਰੁੜ ਗਿਆ, ਰੁੜ ਗਿਆ ਰਵੇ।
ਲੋਕੀ ਲੋਕੀ ਤਿੰਨ ਫਸਲਾਂ ਲੈਂਦੇ, ਤੁਸੀਂ ਇੱਕ ਹੀ?
ਇੱਕ ਦੀ ਸਾਨੂੰ ਆਸ ਵਾ, ਇੱਕ ਹੀ ਹੋਣੀ ਸਾਡੀ ਕਣਕ ਹੀ। ਝੋਨੇ ਦੀ ਸਾਨੂੰ ਇਹ ਵੀ ਵਿੱਚ ਵੱਜ ਗਿਆ ਕਿਤੇ ਟੋਣਾ ਨਾ ਵੱਜ ਗਿਆ, ਏਦਾਂ ਹੁੰਦੀ ਆ।
ਫਿਰ ਪਾਵਰ ਬੈਂਕ ਦੋ ਪਹਿਲਾਂ, 2% ਰਹਿ ਗਿਆ। ਭਾਜੀ, ਪਾਵਰ ਬੈਂਕ ਆ ਗਈ ਆਪਣੇ?
ਤੇ ਯਾਰ ਕੀ ਉਹ ਵੀ ਨਹੀਂ ਖਾਣ ਜੋਗਾ ਵੀ ਦੱਸ ਰਿਸ਼ਤੇਦਾਰ ਲਿਆਉਣਾ ਪੜਾ ਜਾਵੇ। ਤੇ ਹੋਰ ਚੜ੍ਹਦੀ ਕਲਾ ਜਿੰਦਾ ਵਾ, ਚੜ੍ਹਦੀ ਕਲਾ ਰਹੂਗੀ ਤੇ ਗਰੀਬਾਂ
ਪਰ ਉਹਨਾਂ ਕੋਲ ਟਾਈਪ ਸੀ ਹੋਣੀ ਹੈ। ਟਾਈਪ ਸੀ ਲੱਗਦਾ।
ਦੋਨੇ ਆ।
ਗਏ ਰਹਿਣੀ ਆ।
ਦੋਨੇ ਲੱਗ ਜਾਂਦੇ।
ਬਸ ਫਿਰ ਦੇ ਦਿਓ, 10 ਕੁ ਮਿੰਟ ਦੇ ਦਿਓ ਬਸ।
ਹਾਂਜੀ ਹਾਂਜੀ, ਇੱਕ ਸੈਕਿੰਡ।
ਹੋਰ ਖਰਾਬ ਦੇ ਕਰਾਂਗੇ ਤੇ
ਪੱਕੀ ਗੱਲ ਆ।
ਰੱਬ ਦੇ ਪਿਆਰੇ ਨਾਲ
ਆਹਨੇ ਮੀਡੀਆ ਨਹੀਂ ਕਰਾਉਣੇ ਆ, ਦਵਾਉਣੇ ਆ ਵੀ ਤੁਸੀਂ ਗੱਜ ਗੁੱਠਾ ਦਿਓ ਉਹਨਾਂ ਦੇ ਵੀ ਦਿਓ ਬਈ ਦਿੰਦੇ ਕਿਉਂ ਨਹੀਂ? ਸਾਨੂੰ ਰੋ ਰੋ ਖਾਉਂਦਾ ਅਗਲੇ। ਪਰ ਨਹੀਂ ਮਿਲਿਆ ਤੇ ਯਾਰ ਕੀ ਹੁਣ ਗਾਂ ਵੇਖੋ
ਆ ਲਓ ਵੀਰੇ।
ਹਾਂਜੀ, ਕੋਈ ਨਹੀਂ।
ਬੜਾ ਤੱਕ ਦਵਾ ਦਿਓ, ਤਗੜਾ ਤਗੜੇ ਹੋ ਕੇ ਮਾਰੋ ਮੋਰਚਾ।
ਇਹ ਨਹੀਂ, ਇਹ ਪਿੱਛੇ ਲੱਗ ਜਾਣੀ ਉਤਰਾ ਹੀ ਹੈ।
ਦੂਜ ਪਤਾ
ਲੀਡ ਲਾ ਕੇ ਫਾਇਦਾ, ਇਹ ਚ ਲੀਡ ਵੀ ਹੈਗੀ, ਲੀਡ ਲਾ ਕੇ ਫਾਸਟ ਹੋਊ, ਮੈਗਨੈਟਿਕ ਤੇ ਸਲੋ ਹੋਣਾ ਬਹੁਤ।
ਲੀਡ ਦੂਜੀ ਲੱਗੀ ਹੋਈ ਹੈ ਲੀਡ।
ਮੈਂ ਤਿੰਨ ਲੈ ਕੇ ਆਇਆ ਸੀ ਨਾਲ ਪਾਵਰ ਬੈਂਕ, ਇੱਕ ਤੋਂ ਚਾਰ ਫੋਨ ਚਾਰਜ ਹੁੰਦੇ ਆ।
ਪੀਲੀ।
ਇਹਦਾ ਫੋਨ ਆਪਾਂ ਲਾ ਲੈਣੇ, ਇਹਨੂੰ ਚਾਰਜ ਨਾਲ ਹੁੰਦਾ ਹੋਣਾ ਹੈਗਾ ਇਨਵਰਟਰ।